ਕਿ ਜਾਨਵਰ ਫਿਰ ਰਾਤ ਨੂੰ ਜਿੱਦਾਂ ਨਿਆਣੇ ਬਾਹਰ ਘੁੰਮਦੇ ਆ, ਬੱਕਰੀਆਂ ਦਾ।
ਬਾਘ ਤਾਂ ਇੱਥੇ ਬਹੁਤ ਹੈ।
ਅੱਛਾ।
ਬਾਘ ਚੱਕ ਕੇ ਲੈ ਜਾਂਦਾ ਗਾਇਆਂ ਗੁਇਆਂ ਨੂੰ, ਬੱਚੇ ਬੁੱਚੇ ਮਾਰ ਦਿੰਦਾ ਹੈ।
ਅੱਛਾ।
ਪਾਣੀ ਪੀਣੇ ਵਾਲਾ ਇੰਨੇ ਗਰਮੀ ਨੂੰ ਸੁੱਕ ਗਿਆ ਇੱਥੇ।
ਮਤਲਬ ਪਾਣੀ ਬੋਰ 'ਚ ਪਾਣੀ ਆਉਣਾ ਹਟ ਗਿਆ ਨਾ ਜੀ। ਤੇ ਤੁਹਾਨੂੰ ਡਰ ਨਹੀਂ ਲੱਗਦਾ ਇੱਥੇ ਜੰਗਲ ਦੇ ਵਿੱਚ?
ਡਰ ਤਾਂ ਉਦੋਂ ਲੱਗਦਾ ਜਦੋਂ ਜਾਨਵਰ ਥੱਲੇ ਦੌੜਦੇ।
ਅੱਛਾ ਕਲਾ ਜੀ।
ਇੱਕ ਬਰਸਾਤ ਨੂੰ ਪਾਣੀ ਚੜ੍ਹ ਜਾਂਦਾ।
ਪਾਣੀ ਚੜ੍ਹ ਜਾਂਦਾ?
ਪਾਣੀ ਜਿਹੜੇ ਬਰਸਾਤ ਪੈਂਦੀ ਹੈ, ਚੋਅ ਟੱਪ ਨਹੀਂ ਸਕਦਾ ਬੰਦਾ।
ਜਾਂ ਕਹਿ ਲਓ ਰੱਬ ਨੇ ਉਹਨਾਂ ਦਾ ਇੰਤਜ਼ਾਮ ਵੀ ਕੀਤਾ ਹੋਇਆ ਆ। ਆਹ ਦੇਖ ਲਓ, ਪਹਾੜ ਚੋਂ ਪਾਣੀ ਨਿਕਲਦਾ, ਉਹਦੇ ਵਿੱਚ ਵੀ ਤੇਲ ਵਾ। ਆਹ ਦੇਖ ਲਓ ਕੁਦਰਤ ਪਾਣੀ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਫਿਰ ਇੱਕ ਨਵਾਂ ਬਲੌਗ ਲੈ ਕੇ ਆਏ ਆ ਜੀ ਮਿੰਗਰੋਵਾਲ। ਇਹ ਮਿੰਗਰੋਵਾਲ ਪਿੰਡ ਪੈਂਦਾ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ। ਬਹੁਤ ਸ਼ਿਵਾਲਿਕ ਪਹਾੜੀਆਂ ਦੇ ਵਿਚਕਾਰ, ਜਿਹੜੀ ਸ਼ਿਵਾਲਿਕ ਪਹਾੜੀਆਂ ਦੀ ਰੇਂਜ ਆ, ਇੱਥੋਂ ਸ਼ੁਰੂ ਹੁੰਦੀ ਆ ਜੀ। ਮਤਲਬ ਜਿਹੜਾ ਪਿੰਡ ਵਾ, ਇਹ ਪਹਾੜ ਦੀ ਗੋਦ ਦੇ ਵਿੱਚ ਵਸਿਆ ਹੋਇਆ ਆ। ਸਭ ਤੋਂ ਭਾਰੇ ਜੰਗਲ ਮਿੰਗਰੋਵਾਲ ਦੇ ਜੰਗਲਾਂ ਦੇ ਮੰਨੇ ਗਏ ਆ ਜੀ। ਕਾਫੀ ਏਰੀਆ ਵੱਡਾ ਆ, ਕਾਫੀ ਏਰੀਆ ਖੁੱਲ੍ਹਾ ਆ। ਜਿਹੜੇ ਜੰਗਲੀ ਜਾਨਵਰ ਆ, ਇੱਥੇ ਜ਼ਿਆਦਾ ਆ ਜੀ ਬਾਕੀਆਂ ਨਾਲੋਂ। ਅਸੀਂ ਅੱਜ ਤੁਹਾਨੂੰ ਲੈ ਕੇ ਜਾਵਾਂਗੇ ਜੰਗਲ ਦੇ ਵਿੱਚ, ਸਾਡੀ ਟੀਮ ਪੂਰੀ ਆਈ ਹੋਈ ਆ। ਅੱਗੇ ਜਾ ਕੇ ਦਿਖਾਵਾਂਗੇ ਜੰਗਲ ਦੇ ਵਿੱਚ ਕੁਛ ਕੁ ਘਰ ਇੱਦਾਂ ਦੇ ਆ ਜਿਹੜੇ ਉੱਥੇ ਰਹਿੰਦੇ ਆ ਤੇ ਪਾਣੀ ਉਹਨਾਂ ਨੂੰ ਨਸੀਬ ਬਹੁਤ ਔਖਾ ਹੁੰਦਾ ਆ। ਜਿਹੜਾ ਉਹ ਪਰਿਵਾਰ ਆ ਜੰਗਲ 'ਚ ਰਹਿੰਦਾ ਆ, ਉਹਨਾਂ ਨੂੰ ਜਾਣ ਵਾਸਤੇ ਜੰਗਲ ਵਿੱਚੋਂ ਹੋ ਕੇ ਜਾਣਾ ਪੈਂਦਾ ਆ। ਇੱਥੇ ਖੱਡ ਵੀ ਆ ਪਾਣੀ ਵਾਲੀ, ਸੁੱਕੀ ਪਈ ਆ ਰੇਤਾ, ਗਰਮੀ ਕਰਕੇ ਰੇਤਾ ਫੁੱਲ ਜਾਂਦੀ ਆ। ਮੋਟਰਸਾਈਕਲ ਚਲਾਉਣਾ ਬਹੁਤ ਜ਼ਿਆਦਾ ਔਖਾ ਆ। ਜਾ ਰਹੇ ਆ ਅੱਗੇ, ਤੁਹਾਨੂੰ ਦਿਖਾਵਾਂਗੇ, ਉਸ ਪਰਿਵਾਰ ਨਾਲ ਮਿਲਾਵਾਂਗੇ। ਅੱਗੇ ਵੀਡੀਓ ਤੱਕ ਬਣੇ ਰਹੋ ਜੀ। ਇਹ ਪਹਾੜ ਚੈੱਕ ਕਰੋ ਜੀ, ਬਹੁਤ ਹੀ ਅਲੱਗ ਤਰ੍ਹਾਂ ਦਾ ਪਹਾੜ ਆ ਜੀ। ਜਿੱਦਾਂ ਦੀ ਗੋਲੂ ਮਿੱਟੀ ਹੁੰਦੀ ਆ, ਉਦਾਂ ਦੀ ਮਿੱਟੀ ਆ ਇਹਦੀ, ਜਿਹੜੀ ਸਾਡੇ ਗੋਲੂ ਮਿੱਟੀ ਯੂਜ਼ ਹੁੰਦੀ ਆ ਘਰਾਂ 'ਚ। ਆਹ ਦੇਖ ਲਓ ਜੀ ਪਹਾੜ ਕਿੰਨੇ ਸੋਹਣੇ ਬਣਾਏ ਆ ਕੁਦਰਤ ਨੇ। ਹਾਂਜੀ।
ਬਾਘ ਦੇ ਬੱਚੇ ਦੇਖੇ ਇਸ ਜਗ੍ਹਾ ਤੇ।
ਆਹ ਜਗ੍ਹਾ ਤੇ ਬਾਘ ਦੇ ਬੱਚੇ। ਬੰਦ ਕਰ ਲਓ ਮੋਟਰਸਾਈਕਲ। ਕਿੰਨੇ ਕੁ ਬੱਚੇ ਹੋਣਗੇ ਵੀਰੇ?
ਦੋ ਸੀਗੇ ਭਾਜੀ। ਉੱਧਰੋਂ ਆਉਂਦੇ ਪਏ ਸੀ ਤੇ ਇੱਕ ਚੜ੍ਹ ਗਿਆ, ਇੱਕ ਚੜ੍ਹਨ ਲੱਗਾ ਸੀ।
ਅੱਛਾ।
ਤੇ ਮੈਂ ਉੱਥੋਂ ਦੀ ਮੈਂ ਕਿਹਾ ਚੱਲ ਰੇਤਾ ਜਿਹਾ ਇੱਧਰ ਦੀ ਪਾ ਲੈਂਦੇ ਆ।
ਹਾਂ।
ਇਹਦੇ ਉੱਪਰ ਚੜ੍ਹਨ ਲੱਗੇ ਸੀ।
ਅੱਛਾ, ਬਾਘ ਦੇ ਬੱਚੇ।
ਜਾਨਵਰ ਇੱਥੇ ਆ।
ਹਾਂ, ਮੰਕੀ ਆ ਤਾਂ।
ਆ ਤਾਈਓ ਪੈਰ ਵੀ ਲੱਗੇ ਆ ਬਾਘ ਦੇ ਹਨਾ, ਨਿਸ਼ਾਨ ਲੱਗੇ ਉਹ ਪੈਰਾਂ ਦੇ। ਬੂਟੀਆਂ ਹੋਣਗੀਆਂ ਆਪਣੇ ਜੰਗਲ।
ਬਹੁਤ ਬਹੁਤ ਭਾਈ, ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ।
ਹਾਂ, ਤੁਸੀਂ ਤਾਂ ਰਹਿੰਦੇ ਆ ਨਾ ਜੰਗਲ 'ਚ, ਤੁਹਾਨੂੰ ਤਾਂ ਥੋੜਾ ਬਹੁਤ ਨੌਲੇਜ ਹੋਣੀ ਆ।
ਹਾਂ। ਹਾਂ, ਕੁਛ ਕੁ ਬੂਟੀਆਂ ਦਾ ਹੈਗਾ ਜਿੱਦਾਂ ਪਤਾ।
ਅੱਛਾ ਜੀ।
ਹੂੰ। ਹਰੇਕ ਚੀਜ਼ ਭਾਜੀ ਜਿਹੜੀ ਕੁਦਰਤ ਨੇ ਬਣਾਈ ਆ, ਕਿਸੇ ਵਜ੍ਹਾ ਨਾਲ ਬਣਾਈ ਆ ਤੇ ਉਹਦਾ ਕਾਰਨ ਆ।
ਬਿਲਕੁਲ ਬਿਲਕੁਲ।
ਤੇ ਕਿਸੇ ਨਾ ਕਿਸੇ ਵਜ੍ਹਾ ਆਉਂਦੀ ਆ ਉਹ, ਕਿਸੇ ਨਾ ਕਿਸੇ ਕਾਰਨ।
ਪਰ ਲੋਕਾਂ ਨੂੰ ਪਤਾ ਨਹੀਂ ਹੈ ਨਾ ਵੀਰੇ ਕਿੱਥੇ ਯੂਜ਼ ਹੁੰਦੀ ਆ।
ਪਤਾ ਨਹੀਂ, ਹਾਂ।
ਜਿੱਦਾਂ ਬਣਾ ਆ, ਇਹ ਕਾਫੀ ਥਾਂ ਯੂਜ਼ ਹੁੰਦਾ ਬਣਾ।
ਨੌਲੇਜ। ਹਾਂ।
ਇਹ ਜੋ ਨਾਲ ਭਾਈ ਸਾਹਿਬ ਆ, ਇਹਨਾਂ ਦਾ ਇੱਥੇ ਡੇਰਾ ਆ ਜੰਗਲ ਦੇ ਵਿੱਚ। ਇਹ ਆਪਣੇ ਬਹੁਤ ਪ੍ਰੇਮੀ ਆ, ਕਾਫੀ ਸਮੇਂ ਤੋਂ ਆਪਾਂ ਨੂੰ ਜਾਣਦੇ ਆ ਤੇ ਤੁਸੀਂ ਦੇਖ ਸਕਦੇ ਇਹਨਾਂ ਨੂੰ ਜੰਗਲ ਬਾਰੇ ਪੂਰੀ ਨੌਲੇਜ ਵਾ। ਤੇ ਜੋ ਤੁਸੀਂ ਕਹਿ ਸਕਦੇ ਹੋ ਕਿ ਜੰਗਲ ਬਾਰੇ ਹਰੇਕ ਇੱਕ ਚੀਜ਼, ਹਰੇਕ ਇੱਕ ਜੜੀ ਬੂਟੀ। ਕਿ ਇਸ ਟਾਈਮ 7 ਵੱਜ ਗਏ ਆ, ਇੰਨਾ ਵਧੀਆ ਮੌਸਮ ਆ ਜੰਗਲ ਦੇ ਵਿੱਚ। ਹਾਂਜੀ, ਆਹ ਘਰ ਸੀਗੇ ਜੀ ਜਿਹੜੇ ਜੰਗਲ ਦੇ ਵਿੱਚ ਆ। ਅਸੀਂ ਉਹ ਘਰਾਂ ਦੇ ਵਿੱਚ ਆ ਪਹੁੰਚੇ ਆ। ਆਪਾਂ ਇਹਨਾਂ ਨੂੰ ਪੁੱਛਾਂਗੇ। ਪਤਾ ਲੱਗਾ ਸੀ ਕਿ ਇਹ ਦੋ ਪਰਿਵਾਰ ਆ ਜਿਹੜੇ ਇੱਥੇ ਜੰਗਲ 'ਚ ਰਹਿੰਦੇ ਆ। ਸਿਰਫ ਇਸ ਕਾਰਨ ਕਰਕੇ ਇਹਨਾਂ ਤੋਂ ਪੈਸੇ ਨਹੀਂ ਹੈਗੇ। ਪ੍ਰੋਬਲਮ ਇਹ ਆ ਕਿ ਘਰ ਛੱਡ ਕੇ ਤਾਂ ਨਹੀਂ ਜਾ ਸਕਦੇ ਕਿ ਥੱਲੇ ਜ਼ਮੀਨ ਨਹੀਂ ਲੈ ਹੋ ਪਾ ਰਹੀ। ਇਹ ਦੋ ਘਰਾਂ 'ਚ ਆਏ ਆ, ਇਹਨਾਂ ਨੂੰ ਪੁੱਛਾਂਗੇ ਇਹਨਾਂ ਦਾ ਜੀਵਨ ਕਿਸ ਤਰ੍ਹਾਂ ਦਾ ਇੱਥੇ, ਕਿ ਬਹੁਤ ਔਖਾ ਹੈ ਜੰਗਲ ਦੇ ਵਿੱਚ ਰਹਿਣਾ। ਜੋ ਸੁਣਨ ਨੂੰ ਮਿਲਦਾ ਕਿ ਬਾਘਾਂ ਨੇ ਉਹਨਾਂ ਦੇ ਬੱਚੇ ਵੀ ਨਾਲ ਘੁੰਮਦੇ ਆ। ਉਹਨਾਂ ਨੇ ਆਪਣੀ ਇੱਕ ਬਾੜ ਕੀਤੀ ਹੋਈ ਆ ਬਚਾਉਣ ਵਾਸਤੇ ਕਿ ਉਹਨਾਂ ਦਾ ਜਾਨਵਰ ਇੱਥੋਂ ਬਚ ਜਾਣ। ਇੱਥੇ ਉਹ ਪਸ਼ੂ ਬੰਨ੍ਹਦੇ ਆ ਆਪਣੇ। ਅਸੀਂ ਜਾਵਾਂਗੇ ਉੱਪਰ ਘਰ, ਪਰਿਵਾਰ ਨੂੰ ਪੁੱਛਾਂਗੇ ਕਿ ਉਹ ਕਿਹੜੀਆਂ ਤਕਲੀਫਾਂ ਦਾ ਸਾਹਮਣਾ ਕਰਦੇ ਆ। ਗੱਲਬਾਤ ਕਰਾਂਗੇ ਜੇ ਸਾਨੂੰ ਕੋਈ ਮਿਲੇ ਭਾਈ ਸਾਹਿਬ ਨਾਲ ਪੁੱਛਾਂਗੇ। ਬਾਕੀ ਇੱਕ ਪਤਾ ਲੱਗਾ ਸੀ ਇੱਥੇ ਛੋਟਾ ਜਿਹਾ ਝਰਨਾ ਵੀ ਆ ਜਿੱਥੋਂ ਇਹ ਪਾਣੀ ਭਰ ਕੇ ਲੈ ਕੇ ਆਉਂਦੇ ਆ। ਇੱਥੇ ਪਾਣੀ ਦੀ ਬਹੁਤ ਸਮੱਸਿਆ ਆ, ਪਾਣੀ ਪੀਣ ਵਾਸਤੇ ਹੈ ਨਹੀਂਗਾ। ਤੇ ਜਿਹੜਾ ਪਾਣੀ ਭਰ ਕੇ ਇੱਥੋਂ 10 15 ਮਤਲਬ ਹੋਊਗਾ, 5 ਕਿਲੋਮੀਟਰ ਹੋਊਗਾ ਜਿੱਥੋਂ ਪਾਣੀ ਭਰ ਕੇ ਲੈ ਕੇ ਆਉਣਾ ਪੈਂਦਾ ਆ। ਕਿ ਪਰਿਵਾਰ ਜੰਗਲ 'ਚ ਰਹਿਣ ਲਈ ਬਹੁਤ ਜ਼ਿਆਦਾ ਸੰਘਰਸ਼ ਕਰ ਰਿਹਾ। ਆਜੋ ਤੁਹਾਨੂੰ ਲੈ ਚੱਲਦੇ ਹਾਂ ਜੀ ਘਰ ਵੱਲ। ਪਸ਼ੂ ਵੀ ਸਾਂਭ ਕੇ ਰੱਖਣੇ ਪੈਂਦੇ ਹੋਣੇ ਆ ਨਾ ਜੀ ਬਾਗ ਬੂਗ ਤੋਂ?
ਬਾਘ ਡਰਾਉਂਦਾ ਹੀ, ਇੱਥੇ ਬਹਿੰਦੇ ਮੁੰਡਾ।
ਹਾਂਜੀ।
ਇੱਥੇ ਬਹਿੰਦੇ ਮੁੰਡਾ ਕੇ ਗਈਆਂ ਗੁਈਆਂ।
ਬਾਗ ਜੀ।
ਬਾਘ ਡਰਾਉਂਦਾ ਬਸ।
ਅੱਛਾ, ਡਰਾਉਂਦਾ ਆ।
ਇਹ ਰਹਿੰਦੇ ਆ, ਆਲੇ ਦੁਆਲੇ ਘੁੰਮਦੇ ਇੱਥੇ।
ਆਲਾ ਦੁਆਲਾ ਘੁੰਮਦਾ ਰਹਿੰਦਾ।
ਆ ਬੱਕਰੀਆਂ ਨਾਲ ਜ਼ਿਆਦਾ ਔਖਾ ਹੁੰਦਾ ਹੋਣਾ।
ਹਾਂ।
ਬੱਕਰੀਆਂ ਦੇ ਵਾਲੇ ਤਾਂ ਬਹੁਤ ਹੁੰਦਾ।
ਬੱਕਰੀਆਂ ਨੂੰ ਸੁਣੀਆਂ ਨਹੀਂ ਛੱਡਦੀਆਂ।
ਭਈ ਜੰਗਲ 'ਚ ਇਹਨਾਂ ਦੇ ਦੋ ਆਹੀ ਘਰ ਵਾ ਬਸ ਹਨਾ?
ਇੱਕ ਉੱਪਰ ਵੀ ਹੈਗਾ।
ਇਹਦੇ ਉੱਪਰ ਵੀ ਹੈਗੇ ਘਰ।
ਉਹ ਉੱਪਰ।
ਇੱਕ ਜਿਹੜਾ ਉੱਪਰ ਰਾਹ ਜਾਂਦਾ ਬਾਬੇ ਬੋਦਲੇ ਸ਼ਾਹ, ਉਹ ਕਿਹੜਾ ਰਾਹ ਜਾਂਦਾ?
ਭਾਜੀ ਮੈਂ ਇੱਥੇ ਟਪਾ ਦਾਂਗਾ। ਇਹੀ ਗਿਆ ਸਾਡੇ ਘਰ।
ਇਹੀ ਪਿੱਛੋਂ?
ਉਹ ਉਹਨਾਂ ਦੇ ਘਰ ਕੋਲੋਂ ਸੜਕ ਚੜੀ ਜਾ
ਇਹ ਪਿੱਛੋਂ।
ਹਾਂਜੀ, ਤੇ ਚੋ ਜਿੱਥੇ ਤੁਸੀਂ ਇੱਧਰ ਨੂੰ ਮੁੜੇ ਉੱਪਰ ਨੂੰ ਚੜ੍ਹ
ਹਾਂਜੀ ਹਾਂਜੀ, ਪਿੱਛੋਂ ਜਾਂਦਾ ਸਿੱਧਾ।
ਦੇਖੋ ਜੀ, ਆਹ ਘਰ ਵਾ, ਆਹ ਜੰਗਲ ਆ ਜੀ ਆਲੇ ਦੁਆਲੇ। ਚੱਲ ਬਾਬਾ ਜੀ।
ਸਤਿ ਸ਼੍ਰੀ ਅਕਾਲ।
ਬਾਬਾ ਜੀ, ਅਸੀਂ ਜੰਗਲ ਘੁੰਮਦੇ ਸੀ, ਅਸੀਂ ਮਿੰਗਰੋਵਾਲ ਤੋਂ ਇੱਧਰ ਆਏ ਸੀਗੇ। ਸਾਨੂੰ ਦੇਖਣ ਨੂੰ ਮਿਲਿਆ ਕਿ ਸਿਰਫ ਦੋ ਕੁ ਘਰ ਆ ਤੁਹਾਡੇ ਇੱਥੇ।
ਅੱਛਾ ਜੀ।
ਤੇ ਤੁਹਾਨੂੰ ਡਰ ਨਹੀਂ ਲੱਗਦਾ ਇੱਥੇ ਜੰਗਲ ਦੇ ਵਿੱਚ?
ਡਰ ਤਾਂ ਉਦੋਂ ਲੱਗਦਾ ਜਦੋਂ ਜਾਨਵਰ ਥੱਲੇ ਦੌੜਦੇ ਆ।
ਅੱਛਾ ਜੀ, ਜਾਨਵਰ ਆਉਂਦੇ ਆ ਜੀ ਇੱਥੇ?
ਬਹੁਤ ਆਉਂਦੇ ਆ ਲਾਈਟ ਨੂੰ।
ਤੇ ਕਿਹੜਾ ਜਾਨਵਰ ਆਉਂਦਾ ਹੈ ਜੀ?
ਸਭ ਆ ਜਾਂਦੇ, ਸੂਰ ਆ ਜਾਂਦੇ, ਸੂਰ ਰਾਤੀਂ ਗਏ। ਮੈਂ ਸੁਣਿਆ ਥੱਲੇ
ਚੀਤਾ ਵੀ ਆ ਜਾਂਦਾ।
ਅੱਛਾ ਜੀ।
ਸਾਡੇ ਉੱਧਰ।
ਤੇ ਬਾਘ ਵਗੈਰਾ ਕੋਈ ਇੱਦਾਂ ਦੇ ਜਾਨਵਰ?
ਸਭ ਆਉਂਦੇ ਇੱਥੇ। ਕੀ ਕਰਨਾ, ਪਾਣੀ ਤੇ ਪੀਣਾ ਹੀ ਹੈ, ਪਾਣੀ ਦਾ ਸਾਧਨ ਹੀ ਹੈ ਨਹੀਂ।
ਅੱਛਾ, ਪਾਣੀ ਪੀਣ ਇੱਥੇ ਆਉਂਦੇ ਆ ਜੀ।
ਕੀ ਕਰਨਾ?
ਠੀਕ ਹੈ ਜੀ।
ਖੱਡਾਂ ਸੁੱਕੀਆਂ।
ਹਾਂਜੀ।
ਇੱਕ ਟੋਆ ਬਣਾਇਆ ਉੱਪਰ ਮਸ਼ੀਨ ਨਾਲ, ਉਹ 'ਚ ਕਿੱਥੋਂ ਪਾਣੀ ਰਹਿਣਾ?
ਬਿਲਕੁਲ ਜੀ।
ਕਹਿੰਦਾ ਪਾਣੀ ਦਾ ਸਾਧਨ ਹੀ ਨਹੀਂ। ਇੱਥੇ ਨਿਆਣਾ ਬਿਮਾਰ ਹੋ ਗਿਆ, ਜਾਣਾ ਕਿੱਥੇ ਨਹੀਂ ਦੂਰ। ਹਾਂਜੀ। ਕੋਈ ਗੱਡੀ ਨਾ
ਕਾਫੀ 8-9 ਕਿਲੋਮੀਟਰ ਪੈਂਦੀ ਖੱਡ ਸਾਰੀ।
ਇਹ 9 ਕਿਲੋਮੀਟਰ।
9 ਕਿਲੋਮੀਟਰ।
9 ਕਿਲੋਮੀਟਰ ਰਸਤਾ ਕੱਚਾ ਹੈ।
ਸਾਰਾ ਕੱਚਾ ਹੈ ਭਾਜੀ, ਆਉਣਾ ਬਹੁਤ ਮੁਸ਼ਕਲ ਆ ਜੀ।
ਬਰਸਾਤ ਨੂੰ ਪਾਣੀ ਚੜ੍ਹ ਜਾਂਦਾ।
ਪਾਣੀ ਚੜ੍ਹ ਜਾਂਦਾ?
ਪਾਣੀ ਜਿਹੜੇ ਬਰਸਾਤ ਪੈਂਦੀ ਹੈ, ਚੋਅ ਪਰ ਟੱਪ ਨਹੀਂ ਸਕਦਾ ਬੰਦਾ।
ਹਾਂ, ਫਿਰ ਤਾਂ ਪਾਣੀ ਖੱਡ ਭਰਨੀ।
ਅੱਜ ਕੱਲ੍ਹ ਰੇਤ ਪੈ ਜਾਣੀ ਹੈ, ਮੋਟਰਸਾਈਕਲ ਆਉਣ ਦਾ ਜ਼ੋਰ ਨਾਲ। ਬੱਚੇ ਤੋਂ
ਰੇਤਾ ਵੀ ਫੁੱਲ, ਹਾਂਜੀ।
ਛੁੱਟੀਆਂ।
ਅੱਛਾ, ਨਿਆਣੇ ਬੱਚੇ ਸਕੂਲ ਵੀ ਨਹੀਂ ਜਾਂਦੇ ਹੋਣੇ, ਹੈ ਨਾ ਜੀ?
ਸਕੂਲ ਵੀ ਬਰਸਾਤ ਨੂੰ ਛੁੱਟੀਆਂ ਹੀ ਹੁੰਦੀਆਂ, ਬਹੁਤ ਬਹੁਤ ਛੁੱਟੀਆਂ ਹੋ ਜਾਂਦੀਆਂ। ਫਿਰ ਕਿਤੇ ਪਾਣੀ ਨਹੀਂ ਉਤਰਦਾ ਤਾਂ ਫਿਰ ਛੁੱਟੀਆਂ ਤਾਂ ਹੋਣੀਆਂ ਹੀ ਬੱਚੇ ਨੂੰ।
ਠੀਕ ਹੈ ਜੀ।
ਇੱਥੇ ਮੁਸ਼ਕਲ ਜ਼ਿਆਦਾ ਇਹੀ ਹੈ ਪਾਣੀ, ਇੱਕ ਪਾਣੀ ਦੀ ਆ ਮੁਸ਼ਕਲ, ਕਿਤੇ ਚੋਅ 'ਚ ਪੈਂਦਾ ਤਾਂ ਫਿਰ ਇੱਕ ਆਉਣ ਜਾਣ ਦੀ ਬੱਚਿਆਂ ਦੀ ਮੁਸ਼ਕਲ ਹੈ। ਕੋਈ ਰਾਤ ਨੂੰ ਐਟ ਏ ਟਾਈਮ ਬਿਮਾਰ ਹੋ ਜਾਏ, ਇੱਥੇ ਔਖਾ ਹੀ ਹੈ ਨਾ ਜਾਣਾ ਆਉਣਾ।
ਆਹ ਜਿਹੜਾ ਬੋਰ ਹੈ, ਇਹ ਸਿਰਫ 100 ਕੁ ਫੁੱਟ ਤੇ ਹੈ। ਘੰਟਾ ਚੱਲਣਾ, ਮੁੜ ਕੇ ਮਿੱਟੀ ਮਿੱਟੀ ਸੁੱਟਣੀ।
ਪਾਣੀ ਪੀਣੇ ਵਾਲਾ ਇੰਨੀ ਗਰਮੀ ਨੂੰ ਸੁੱਕ ਗਿਆ ਇੱਥੇ।
ਮਤਲਬ ਪਾਣੀ ਬੋਰ 'ਚ ਪਾਣੀ ਆਉਣਾ ਹਟ ਗਿਆ ਨਾ ਜੀ?
ਹਾਂ, ਹਟ ਗਿਆ ਬੋਰ।
ਰੀਜ਼ਨ?
ਪਾਣੀ ਉਤਰ ਗਿਆ ਉਹਦੇ ਥੱਲੇ, 100 ਕੁ ਫੁੱਟ ਬੋਰ ਕੀਤੇ ਆ, ਉਹ ਨਹੀਂ ਹੈ ਪਾਣੀ।
ਅੱਛਾ ਜੀ।
ਇਸ ਕਰਕੇ।
ਅੱਧਾ ਘੰਟਾ ਚੱਲੂਗੀ ਮੋਟਰ ਰਾਤ ਦੇ।
ਮਤਲਬ ਅੱਧਾ ਘੰਟਾ ਚੱਲ ਕੇ ਮੁੜ ਕੇ ਥੱਲੇ ਮਿੱਟੀ ਛੱਡਣ ਲੱਗ ਪੈਂਦਾ।
ਇਹ ਬੰਦ।
ਉਹ ਸੁੰਮ ਤੋਂ ਲਿਆਉਣਾ ਪੈਂਦਾ ਬਾਬੇ ਤੋਂ।
ਅੱਛਾ, ਫੇਰ ਤੁਹਾਨੂੰ ਪਾਣੀ ਪਿੱਛੋਂ ਲੈ ਕੇ ਆਉਣਾ ਪੈਂਦਾ।
ਬਾਬਾ ਸੁੰਮ ਦੀ ਜਗ੍ਹਾ ਨਾ।
ਇੱਥੇ ਇੱਕ ਝਰਨਾ ਜਿਹਾ, ਫਿਰ ਉਹ ਪਾਣੀ ਚੱਲਦਾ।
ਉੱਥੋਂ ਚੱਲਦਾ।
ਅੱਛਾ, ਝਰਨੇ ਤੋਂ ਪਾਣੀ ਲੈ ਕੇ ਆਉਂਦੇ।
24 ਘੰਟੇ ਚੱਲਦਾ।
ਤੇ ਉਹੀ ਪਾਣੀ ਪੀਣ ਨੂੰ ਲੈ ਕੇ ਆਉਣਾ ਪੈਂਦਾ ਹੋਣਾ ਨਾ।
ਉੱਥੇ ਲਿਆਉਣਾ ਪੈਣਾ ਪੀਣ ਨੂੰ ਪਾਣੀ।
ਤੇ ਭਾਜੀ, ਇੱਦਾਂ ਜੰਗਲ 'ਚ ਜਿੱਦਾਂ ਰਹਿੰਦੇ ਆ ਤੁਸੀਂ, ਕਿ ਜਾਨਵਰ ਫਿਰ ਰਾਤ ਨੂੰ ਜਿੱਦਾਂ ਨਿਆਣੇ ਬਾਹਰ ਘੁੰਮਦੇ ਆ, ਬੱਕਰੀਆਂ ਤੁਹਾਡੇ ਹੈਗੀਆਂ ਆ, ਗਾਵਾਂ ਹੈਗੀਆਂ ਆ, ਫਿਰ ਕਿੱਦਾਂ ਬਚਾਅ ਕਰਦੇ?
ਬਾਘ ਚੱਕ ਕੇ ਲੈ ਜਾਂਦਾ ਗਾਇਆਂ ਗੂਇਆਂ ਨੂੰ, ਬੱਚੇ ਬੁੱਚੇ ਮਾਰ ਦਿੰਦਾ ਹੈ।
ਉਹ ਮਾਰ ਲੈਂਦਾ ਵੀ।
ਅੱਛਾ ਜੀ, ਤੁਸੀਂ ਦੇਖਿਆ ਬਾਘ ਕਦੀ?
ਹਾਂਜੀ।
ਬਾਘ?
ਹਾਂ।
ਠੀਕ ਹੈ ਜੀ।
ਬਾਘ ਤਾਂ ਇੱਥੇ ਬਹੁਤ ਹੈ।
ਅੱਛਾ ਜੀ।
ਬਹੁਤ ਇੱਥੇ ਜਾਨਵਰ ਘੁੰਮਦਾ ਜਿਹੜਾ ਨਹੀਂ।
ਹਾਂਜੀ।
ਜਿੱਦਾਂ ਇੱਦਾਂ ਹੀ ਘੁੰਮਣ ਡਏ ਜਾਨਵਰ ਦੇਰ ਰਾਤ।
ਅੱਛਾ ਜੀ।
ਖੁੱਲ੍ਹੇ, ਜਿੱਦਾਂ ਹੁਣ ਬੱਚੇ, ਗਾਈਆਂ ਦੇ ਬੱਚੇ ਐ, ਚੱਕ ਕੇ ਲੈ ਜਾਣੇ।
ਲੈਂਦੇ।
ਫਿਰ ਤੁਹਾਡਾ ਨਹੀਂ ਦਿਲ ਕਰਦਾ ਕਿ ਤੁਸੀਂ ਥੱਲੇ ਪਿੰਡ ਚੱਲ ਜਾਓ ਜਾਂ ਛੱਡ ਕੇ ਇੱਥੋਂ ਬੱਚਾ?
ਅਸੀਂ ਤਾਂ ਚਲੋ ਜਾਣ ਨੂੰ ਤਿਆਰ ਹਾਂ, ਜਗ੍ਹਾ ਜੁਗਾ ਮਿਲੇ ਤਾਂ ਅਸੀਂ ਜਾਣ ਨੂੰ ਤਿਆਰ ਹਾਂ। ਹੁਣ ਜਗ੍ਹਾ ਕੋਈ ਲੈ ਆਊਗਾ ਮੁੱਲ, ਇੱਥੇ ਥੱਲੇ ਜਗ੍ਹਾ ਲੈ ਆਊਗਾ ਮੁੱਲ, ਫਿਰ ਬਣਾਊਗਾ।
ਬਿਲਕੁਲ।
ਖਰਚਾ ਖੁਰਚਾ ਜ਼ਿਆਦਾ, ਆਮਦਨ ਇੱਥੇ ਕੀ ਹੈ, ਤੁਸੀਂ ਦੱਸੋਗੇ?
ਔਖਾ ਆ, ਮਤਲਬ ਪੈਸੇ ਦੁੱਖ ਕਰਕੇ ਜਾ ਨਹੀਂ ਰਹੇ, ਹਨਾ?
ਫਿਰ ਇੱਥੇ ਟਿਕੇ ਆ।
ਆਮਦਨ ਕਾਹਦੀ? ਕੋਈ ਆਮਦਨ ਨਹੀਂ, ਥੱਲੇ ਆਮਦਨ ਬਹੁਤ ਹੈ।
ਇੱਥੋਂ ਬੰਦਾ ਦਿਹਾੜੀ ਲਾਣ ਵੀ ਜਾਊਗਾ ਤਾਂ ਓਨੇ ਦਾ ਤੇਲ ਲੱਗ ਜਾਣਾ, ਕਿੰਨੀ ਦਿਹਾੜੀ ਲਾਣ ਜਾਣੀ।
ਬਿਲਕੁਲ ਜੀ।
ਆਹ ਗੱਲ ਹੈ।
ਫਿਰ ਆਪਣੇ ਦੋ ਪਰਿਵਾਰ ਹੀ ਰਹਿੰਦੇ ਇੱਥੇ?
ਹਾਂ, ਇੱਥੇ ਦੋ ਹੀ ਘਰ, ਬਾਕੀ ਘਰ ਇੱਕ ਦੋ ਥੱਲੇ ਹੈ।
ਅੱਛਾ ਜੀ।
ਹਾਂ।
ਜਿਹੜੀ ਉੱਪਰ ਹੈ ਇੱਕ।
ਇੱਕ ਉੱਪਰ ਆ ਜੰਗਲ 'ਚ, ਉਹਨਾਂ ਦੀ ਵੀ ਇਹੀ ਮਜਬੂਰੀ ਆ।
ਇਹੀ, ਇਹੀ।
ਉਹ 'ਚ ਕੋਈ ਨਾ।
ਲਾਈਟ ਇੱਥੇ ਵੀ ਕਿਤੇ, ਲਾਈਟ ਬੜੀ ਇੱਥੇ ਬਹੁਤ ਪਰੇਸ਼ਾਨ ਕਰਦੀ ਹੈ, ਲਾਈਟ ਆਉਂਦੀ ਨਹੀਂ।
ਭਾਜੀ, ਲਾਈਟ ਕਿੱਥੋਂ ਆਉਣੀ ਜਦੋਂ ਹਨੇਰੀ ਚੱਲ ਜਾਣੀ ਮੁੜ ਕੇ ਤਾਂ ਫੇਰ ਹਨਾ ਦਰਖਤ ਟੁੱਟ ਜਾਂਦਾ।
10-10 ਦਿਨ, 15-15 ਦਿਨ ਲਾਈਟ ਹੀ ਨਹੀਂ ਆਣੀ ਫਿਰ।
ਅੱਛਾ ਜੀ।
ਫੇਰ ਖਰਾਬ ਹੋ ਜਾਣੀ ਲਾਈਟ, ਬਿਜਲੀ ਵਾਲੇ ਠੀਕ ਕਰਕੇ ਫੇਰ ਹੀ ਕਿਤੇ ਚੱਕਰ ਪਊਗਾ। ਅਸੀਂ ਕੰਪਲੇਂਟ ਉੱਪਰ ਪਟਿਆਲੇ ਤੱਕ ਪਾਈ ਤੇ ਫੇਰ ਜਾ ਕੇ ਲਾਈਟ ਆਈ।
ਅੱਛਾ ਜੀ, ਲਾਈਟ ਦੀ ਸਮੱਸਿਆ ਆ।
ਹਾਂਜੀ।
ਲਾਈਟ ਦੀ ਵੀ ਸਮੱਸਿਆ ਆ।
ਬਹੁਤ ਸਮੱਸਿਆ ਇੱਥੇ। ਤੇ ਸਮੱਸਿਆ ਹੀ ਸਮੱਸਿਆ, ਹੁਣ ਕਿੰਨੀਆਂ ਸਮੱਸਿਆ ਹੱਲ ਹੈ ਇੱਥੇ? ਕੋਈ ਹੱਲ ਥੋੜ੍ਹਾ ਹੋ।
ਮੇਨ ਤਾਂ ਇਹ ਕਿ ਜਾਨਵਰ ਜਿਹੜਾ ਕਾਫੀ ਪੈਂਦਾ ਹੋਣਾ, ਉਹ ਇੰਨਾ ਤੁਸੀਂ ਨਿਡਰ ਜੇ ਹੋ ਕੇ ਰਹੀ ਜਾਂਦੇ ਆ ਇੱਥੇ।
ਹਾਂ।
ਬਹੁਤ ਜਿਗਰੇ ਵਾਲਾ ਕੰਮ ਆ ਨਾ।
ਹਾਂ।
ਭਾਜੀ, ਸਾਂਭਰ ਵਗੈਰਾ ਨੂੰ ਤਾਂ ਖਾ ਜਾਂਦਾ ਹੋਣਾ ਉਹ ਬਾਘ?
ਹੋਰ, ਹੋਰ, ਸਾਂਭਰ ਨੂੰ ਖਾ ਜਾਂਦਾ।
ਤੇ ਭਾਜੀ, ਤੇਂਦੂਆ ਤੇ ਬਾਘ ਅਲੱਗ-ਅਲੱਗ ਵਾ?
ਇਹ ਅਲੱਗ ਹੈ।
ਇਹ ਤੇਂਦੂਆ ਹੋਰ ਹੈ, ਬਾਘ ਚਿੱਟਾ ਹੋਰ ਹੈ।
ਅੱਛਾ ਜੀ।
ਤੇਂਦੂਆ ਥੋੜ੍ਹਾ ਹਲਕਾ ਹੁੰਦਾ।
ਅੱਛਾ ਜੀ।
ਉਹ ਮਾਰਦਾ ਛੋਟੇ ਜਾਨਵਰ।
ਅੱਛਾ ਜੀ।
ਜਿਹੜਾ ਚਿੱਟਾ ਇਹ ਤਾਂ ਫਿਰ ਵੱਡੇ ਜਾਨਵਰ ਨੂੰ ਵੀ ਹੱਥ ਮਾਰਦਾ।
ਨਹੀਂ, ਲੋਕੀ ਕਹਿੰਦੇ ਕਿ ਬਾਘ ਤਾਂ ਹੈ ਨਹੀਂ ਇੱਥੇ ਜੰਗਲ 'ਚ।
ਹੈਗੇ।
ਬਹੁਤ।
ਹਾਂਜੀ।
ਕੋਈ ਨਹੀਂ।
ਬਹੁਤ ਆ ਜੀ।
ਬਹੁਤ ਹੈ, ਬਹੁਤ ਹੈ, ਬਾਘ ਇੱਥੇ ਬਹੁਤ ਹੈ। ਘੱਟੋ ਘੱਟ ਮੇਰੇ ਹਿਸਾਬ ਨਾਲ ਜ਼ਿਆਦਾ ਜਿੱਧਰ ਵੀ ਚੱਲ ਜਾ ਬਾਘ ਹੀ ਬਾਘ ਹੀ ਹੈ।
ਇਹ ਐਡੀ ਭੈੜ ਹੈ।
ਕੁੱਤੇ ਨੂੰ ਚੱਕ ਕੇ ਲੈ ਜਾਂਦਾ।
ਠੀਕ ਹੈ ਜੀ।
ਹਾਂ।
ਮਤਲਬ ਤੇਂਦੂਆ ਮਤਲਬ ਛੋਟੇ ਜਾਨਵਰ ਨੂੰ ਕਰਦਾ ਹੈ ਜੀ?
ਉਹ ਛੋਟੇ ਦਾ, ਇਹ ਵੱਡੇ ਤੇ ਵੱਡੇ ਜਾਨਵਰ ਨੂੰ ਹੱਥ ਮਾਰਦਾ।
ਇਹ ਨਹੀਂ ਛੱਡਦਾ।
ਮਤਲਬ ਬਾਘ ਹੈਗਾ ਆ।
ਹਾਂਜੀ, ਹਾਂਜੀ।
ਆ ਭਾਈ ਹੋਣੀ ਦੱਸਦੇ ਸੀ, ਕਹਿੰਦੇ ਉਹ ਬੱਚੇ ਵੀ ਮੈਂ ਦੇਖੇ ਇੱਕ ਦਿਨ ਇੱਥੇ।
ਹੈਗੇ, ਹੈਗੇ ਬੱਚੇ।
ਠੀਕ ਹੈ ਜੀ।
ਜਿੱਦਾਂ ਬਾਘ ਸੂਈ ਹੈ, ਬੱਚੇ ਹੁਣ ਗਰਮੀ ਨੂੰ ਕਈ ਵਾਰੀ ਚੋਅ ਦੇ ਵਿੱਚ ਰਾਤ ਨੂੰ ਅਸੀਂ ਆਉਂਦੇ ਨਾ, ਪਾਣੀ ਹੈ ਜਿੱਥੇ ਜਿੱਥੇ ਮਾੜਾ ਮੋਟਾ ਪਾਣੀ ਹੈ, ਪਾਣੀ ਤੇ ਮਿਲ ਜਾਂਦੇ।
ਅੱਛਾ ਜੀ।
ਪਾਣੀ ਤੇ ਬੈਠੇ ਹੁੰਦੇ।
ਮੈਂ ਸੋਨੂੰ ਮੱਕੀ ਚੱਟੇ ਦੀਆਂ, ਨੀਕ ਦੀਆਂ ਦੋ ਵੱਢਣ ਡਿਆ, ਉਹ ਕੰਨ ਐਂ ਕਰੇ, ਮੈਂ ਸਾਲਾ ਜਾਨਵਰ ਕਿਹੜਾ? ਉਹ ਬਾਘੀ ਸੂਈ, ਬੱਚੇ ਸੀ ਉਹਦੇ। ਮੈਂ ਲਾਗੇ ਗਿਆ, ਮੈਂ ਪਿੱਛੇ ਮੁੜਿਆ, ਮੈਂ ਸ਼ਾਇਦ ਪਿਓ। ਫਿਰ ਮੁੜ ਕੇ ਮੈਂ ਸਵੇਰ ਨੂੰ ਗਿਆ, ਮੈਂ
ਪਰਿਵਾਰ ਨੂੰ ਮਿਲ ਲਿਆ ਸੀਗਾ ਜੀ, ਉਹਨਾਂ ਦਾ ਜੋ ਵੀ ਦੁੱਖ ਆ ਤੁਸੀਂ ਸੁਣ ਲਿਆ ਪਿੱਛੇ ਵੀਡੀਓ ਦੇ ਵਿੱਚ। ਹੁਣ ਚੱਲੇ ਆ ਝਰਨੇ ਵੱਲ, ਜਿੱਥੋਂ ਉਹ ਪਾਣੀ ਲੈ ਕੇ ਆਉਂਦੇ ਆ ਆਪਣੇ ਪੀਣ ਵਾਸਤੇ। ਉਹ ਕਹਿੰਦੇ ਤੁਸੀਂ ਉੱਥੇ ਧਿਆਨ ਦੇ ਨਾਲ ਜਾਇਓ ਕਿ ਕਈ ਵੇਲੇ ਬਾਘ ਵੀ ਉੱਥੇ ਜਾਂ ਤੇਂਦੂਆ ਵੀ ਉੱਥੇ ਹੁੰਦਾ, ਪਾਣੀ ਪੀਂਦੇ ਆ, ਪਸ਼ੂ ਬਹੁਤ ਪਾਣੀ ਪੀਂਦੇ ਆ। ਉੱਥੇ ਚੱਲੇ ਆ ਝਰਨੇ ਦੇ ਉੱਪਰ, ਜਿੱਥੋਂ ਇਹ ਪਾਣੀ ਭਰ ਕੇ ਲੈ ਕੇ ਆਉਂਦੇ ਆ।
ਉਹ ਕਹਿੰਦੇ ਅਸੀਂ ਮਤਲਬ ਸਵੇਰ ਦੇ 8 ਵਜੇ ਤੋਂ ਬਾਅਦ ਉੱਥੇ ਜਾ ਨਹੀਂ ਸਕਦੇ, ਸ਼ਾਮ ਨੂੰ 6 ਵਜੇ ਤੋਂ ਬਾਅਦ ਨਹੀਂ ਜਾ ਸਕਦੇ, ਕਿਉਂਕਿ ਉੱਥੇ ਜਾਨਵਰ ਆ ਕੇ ਪਾਣੀ ਪੀਂਦੇ ਆ ਕੇ। ਚਲੋ ਚੱਲਦੇ ਹਾਂ ਜੀ, ਉਹ ਝਰਨਾ ਦਿਖਾਵਾਂਗੇ, ਜੇ ਤੁਹਾਨੂੰ ਉੱਥੇ ਕੁਝ ਦੇਖਣ ਨੂੰ ਮਿਲਿਆ ਤੁਹਾਨੂੰ ਉਹ ਵੀ ਦਿਖਾਵਾਂਗੇ। ਮਿਲਦੇ ਹਾਂ ਜੀ ਝਰਨੇ ਤੇ ਜਾ ਕੇ।
ਝਰਨੇ ਵੱਲ ਚੱਲੇ ਆ ਜੀ। ਇੱਕ ਗੱਲ ਹੋਰ, ਜਿਹੜਾ ਝਰਨੇ ਦਾ ਪਾਣੀ ਆ ਉਹ 'ਚ ਤੇਲ ਦੇ ਮਾੜੇ ਮਾੜੇ ਤੱਤ ਵੀ ਪਾਏ ਜਾਂਦੇ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਜੋ ਚੱਲਦੇ ਆ। ਪਹਾੜ ਦੇ ਵਿੱਚ ਜਿਹੜਾ ਪਾਣੀ ਨਿਕਲਦਾ ਆ ਉਹ 'ਚ ਤੇਲ ਵੀ ਮਾੜਾ ਮਾੜਾ ਪਾਇਆ ਜਾਂਦਾ ਆ, ਜੋ ਸਾਨੂੰ ਸੁਣਨ ਨੂੰ ਮਿਲਿਆ ਸੀ। ਆਜੋ ਜੀ ਚੱਲਦੇ ਆ ਜੀ।
ਲਓ ਜੀ, ਤੁਸੀਂ ਦੇਖ ਲਓ ਜੰਗਲ ਦੇ ਵਿੱਚ ਪੁੱਜ ਗਏ ਹਾਂ ਅਸੀਂ। ਤੁਹਾਨੂੰ ਕੁਦਰਤ ਦਾ ਕਰਿਸ਼ਮਾ ਦਿਖਾਉਣਾ ਇੱਕ, ਜਿਨ੍ਹਾਂ ਲੋਕਾਂ ਨੂੰ ਇਹ ਆ ਨਾ ਕੁਦਰਤ ਦੇ ਵਿੱਚ ਯਕੀਨ ਨਹੀਂ ਰੱਖਦੇ। ਆਹ ਦੇਖ ਲਓ ਜੰਗਲ ਦੇ ਵਿੱਚ ਪਾਣੀ ਕਿੱਥੋਂ ਆਉਂਦਾ, ਕੋਈ ਸਾਨੂੰ ਆ ਕੇ ਦੱਸ ਦੇਣ ਕਿ ਪਾਣੀ ਕਿੱਥੋਂ ਨਿਕਲਦਾ। ਜਿਹੜੇ ਘਰ ਰੱਬ ਨੇ ਉਹਨਾਂ ਦਾ ਵੀ ਪ੍ਰਬੰਧ ਕੀਤਾ ਹੋਇਆ ਆ, ਜਿਹੜੇ ਰੱਬ ਦੇ ਆਸਰੇ ਤੇ ਰਹਿੰਦੇ ਆ। ਦੋ ਘਰ ਵਾ ਜਿਹੜੇ ਇੱਥੇ ਰਹਿੰਦੇ ਆ, ਪਰਮਾਤਮਾ ਦੀ ਮਰਜ਼ੀ ਨਾਲ ਕਹਿ ਲਓ, ਮਜਬੂਰੀ ਨਾਲ ਕਹਿ ਲਓ, ਰੱਬ ਨੇ ਉਹਨਾਂ ਦਾ ਇੰਤਜ਼ਾਮ ਵੀ ਕੀਤਾ ਹੋਇਆ ਆ। ਸਾਲ ਦੇ 365 ਦਿਨ ਇੱਦਾਂ ਹੀ ਪਾਣੀ ਚੱਲਦਾ ਪਹਾੜਾਂ ਦੇ ਵਿੱਚੋਂ। ਮਤਲਬ ਕੋਈ ਉਹਨਾਂ ਨੇ ਕੋਈ ਬੋਰ ਨਹੀਂ ਲਗਾਇਆ, ਤੁਸੀਂ ਸੋਚ ਲਓ। ਆਹ ਸਿਰਫ ਇੱਕ ਪਾਣੀ ਨਿਕਲਣ ਵਾਸਤੇ ਰਸਤਾ ਆ, ਜਿਹੜਾ ਘਰਾਂ ਦੇ ਵਿੱਚੋਂ ਉਹ ਗੁਜ਼ਾਰਾ ਕਰਦੇ ਆ ਆਪਣਾ ਆਹ ਪਾਣੀ ਪੀ ਕੇ। ਬੋਰ ਵੀ ਕਰਵਾਇਆ, ਬੋਰ ਵੀ ਜਵਾਬ ਦੇ ਜਾਂਦਾ ਆ ਉਹਨਾਂ ਦਾ ਕਿ ਮਿੱਟੀ ਵਿੱਚੋਂ ਆ ਜਾਂਦੀ ਆ, ਪਰ ਕੁਦਰਤ ਨੇ ਉਹਨਾਂ ਦਾ ਕਿੰਨਾ ਸਾਥ ਦਿੱਤਾ, ਪ੍ਰਮਾਤਮਾ ਨੇ ਉਹਨਾਂ ਵਾਸਤੇ ਪਾਣੀ ਠੰਡਾ ਜਿਹੜਾ ਸਦਾ ਹੀ 365 ਦਿਨ ਇੱਦਾਂ ਹੀ ਚੱਲਦਾ ਆ। ਇਹ ਝਰਨੇ ਤੋਂ ਪਾਣੀ ਭਰਦੇ ਆ ਆਪਣੇ ਪੀਣ ਵਾਸਤੇ, ਪਸ਼ੂਆਂ ਵਾਸਤੇ। ਇੱਥੇ ਹੀ ਜਾਨਵਰ ਆ ਕੇ ਕਹਿੰਦੇ ਆ ਕੇ ਪਾਣੀ ਪੀਂਦੇ ਆ। ਪ੍ਰਮਾਤਮਾ ਨੇ ਹਰੇਕ ਦਾ ਸੋਚਿਆ ਹੋਇਆ ਆ। ਆਹ ਜੰਗਲ ਦੇ ਵਿੱਚ ਝਰਨਾ ਆ ਜਿਹਦਾ ਪਾਣੀ ਉਹ ਪੀਂਦੇ ਆ, ਸਾਫ਼ ਬਿਲਕੁਲ। ਮੈਂ ਭਾਜੀ ਨੂੰ ਦਿਖਾਊਂਗਾ, ਭਾਜੀ ਦਿਖਾਇਓ। ਦੇਖੋ ਜੀ, ਪਾਣੀ ਠੰਡਾ ਇੰਨਾ ਬਰਫ਼ ਵਾਂਗ ਤੇ ਸਾਫ਼ ਵੀ ਬਿਲਕੁਲ, ਜਿੱਦਾਂ ਫਿਲਟਰ ਦਾ ਪਾਣੀ ਹੁੰਦਾ ਆ।
ਬਿਲਕੁਲ ਕਰਮਵੀਰ ਭਾਜੀ, ਇਹ ਪਾਣੀ ਤਾਂ ਕੁਦਰਤ ਦਾ ਰਹੱਸ ਹੀ ਆ ਭਾਜੀ, ਜਿੱਦਾਂ ਕਿਸੇ ਨੇ ਬੋਰ ਕੀਤਾ ਹੁੰਦਾ ਨਾ, ਇਹ ਬਿਲਕੁਲ।
ਭਾਜੀ, ਤੁਸੀਂ ਵੀ ਜੰਗਲ 'ਚ ਰਹਿੰਦੇ ਆ?
ਹਾਂਜੀ, ਹਾਂਜੀ ਭਾਜੀ।
ਤੁਹਾਡਾ ਡੇਰਾ ਇੱਥੇ, ਤੁਸੀਂ ਦੇਖੋ ਕਿ ਆਪਾਂ ਕਿੰਨਾ ਕੁ ਇੱਥੋਂ ਦੇਖ ਲਿਆ ਅੱਜ ਤੱਕ ਜਿਹੜਾ ਬੋਰ ਚੱਲਦਾ ਲੋਕਾਂ ਦੇ।
ਭਾਜੀ, ਜਿੱਦਾਂ ਗਰਮੀ ਪੈ ਰਹੀ ਹੈ, ਟੈਂਪਰੇਚਰ ਬਹੁਤ ਵਧੀਆ ਭਾਜੀ। ਬਿਲਕੁਲ ਜੰਗਲ ਵਿੱਚ ਵੀ ਲਗਭਗ ਜੰਗਲ ਵਿੱਚ ਅੱਗ ਲੱਗੀ ਹੋਈ ਹੈ ਸਾਰੇ ਪਾਸੇ।
ਜੀ।
ਤਾਂ ਉਹਦੇ ਵਿੱਚ ਵੀ ਇੰਨਾ ਪ੍ਰੈਸ਼ਰ ਨਾਲ ਪਾਣੀ ਆਉਣਾ ਭਾਜੀ, ਇਹ ਵੀ ਇੱਕ ਕੁਦਰਤ ਦਾ ਕਰਿਸ਼ਮਾ ਹੀ ਹੈ ਭਾਜੀ।
ਬਿਲਕੁਲ ਜੀ। ਤੇ ਭਾਈ ਜੀ, ਦੂਜੀ ਗੱਲ ਦੇਖੋ ਕਿ ਲੋਕਾਂ ਨੂੰ ਬਹੁਤ ਘੱਟ ਪਤਾ ਕਿ ਜਿਹੜੇ ਇਹ ਪਾਣੀ ਪੀਣ ਦੇ ਨਾ ਫਾਇਦੇ ਬਹੁਤ ਆ।
ਹਾਂਜੀ, ਹਾਂਜੀ ਭਾਜੀ।
ਇਹ ਪਹਾੜਾਂ ਦੇ ਵਿੱਚੋਂ ਪਾਣੀ ਨਿਕਲਦਾ, ਪਹਾੜ ਬਿਲਕੁਲ ਸੁੱਕੇ ਆ।
ਹਾਂਜੀ।
ਦੇਖ ਲਓ, ਪਹਾੜ ਬਿਲਕੁਲ ਸੁੱਕੇ ਹੋਏ ਆ, ਏਦਾਂ ਲੱਗਦਾ ਕਿ ਪਹਾੜਾਂ ਦੀ ਹਨਾ ਰੇਤਾ ਥੱਲੇ ਡਿੱਗਦੀ ਆ।
ਹਾਂਜੀ, ਹਾਂਜੀ।
ਪਰ ਜਿਹੜਾ ਪਾਣੀ ਆ, ਇਹ ਪਹਾੜਾਂ ਚੋਂ ਹੀ ਨਿਕਲਦਾ।
ਪਹਾੜਾਂ ਚੋਂ ਨਿਕਲਦਾ, ਹਾਂਜੀ।
ਹਨਾ, ਉਹਨਾਂ ਚੋਂ ਰਿਸਦਾ ਆ।
ਉਹਨਾਂ ਚੋਂ ਰਿਸਦਾ ਭਾਜੀ।
ਤੇ ਕਮਾਲ ਦੀ ਗੱਲ ਆ ਕਿ ਕੁਦਰਤ ਕਿੰਨੀ ਬੇਅੰਤ ਵਾ।
ਬੇਅੰਤ ਆ ਭਾਜੀ। ਤੇ ਕੁਦਰਤ ਦੇ ਰੰਗ ਭਾਜੀ ਜਿਹੜੇ ਆ ਵੱਖਰੇ ਹੀ ਆ ਭਾਜੀ ਇਹ।
ਵੱਖਰੇ ਰੰਗ ਆ। ਪਰਮਾਤਮਾ ਨੇ ਹਰੇਕ ਦਾ ਸੋਚਿਆ ਹੋਇਆ ਆ।
ਸੋਚਿਆ ਹੋਇਆ।
ਜੇ ਜੰਗਲ ਦੇ ਵਿੱਚ ਜਾਨਵਰ ਰਹਿੰਦੇ ਆ ਤਾਂ ਉਹਨਾਂ ਦਾ ਵੀ ਸੋਚਿਆ ਹੋਇਆ ਆ।
ਸੋਚਿਆ ਹੋਇਆ ਭਾਜੀ।
ਉਹਨਾਂ ਨੂੰ ਪਤਾ ਆ ਕਿ ਪਾਣੀ ਆ, ਦੇਖ ਵੀਰੇ, ਆਹ ਨਿਸ਼ਾਨ ਦਿਖਾਓ, ਆਹ ਹਰੇਕ ਜਾਨਵਰ ਦੇ ਨਿਸ਼ਾਨ ਵਾ ਇੱਥੇ।
ਹਾਂਜੀ, ਹਾਂਜੀ ਭਾਜੀ।
ਥੱਲੇ ਦੇਖ ਲਓ, ਕੱਲੇ ਕੱਲੇ ਜਾਨਵਰ ਦੇ ਨਿਸ਼ਾਨ, ਜਿਹੜਾ ਪਾਣੀ ਪੀਂਦਾ ਜਾਨਵਰ ਇੱਥੇ ਆ ਕੇ, ਉਹਦੇ ਪੈਰਾਂ ਦੇ ਨਿਸ਼ਾਨ ਵਾ।
ਹਾਂਜੀ ਭਾਜੀ।
ਮਤਲਬ ਕਹਿ ਸਕਦੇ ਆ ਕਿ ਜਾਨਵਰ ਇੱਥੇ ਪਾਣੀ ਪੀਣ ਆਉਂਦੇ ਆ।
ਪਾਣੀ ਪੀਣ ਆਉਂਦੇ ਆ ਭਾਜੀ।
ਕਿ ਚਾਹੇ ਕੋਈ ਮੱਝ ਵਾ, ਗਾਂ ਆ, ਤੇਂਦੂਆ ਆ ਜਾਂ ਕੋਈ ਜਾਨਵਰੀ ਕੋਈ ਵੀ ਸਾਂਭਰ ਵਗੈਰਾ ਆ ਜਾਂ ਹਿਰਨ ਵਾ, ਉਹ ਆ ਕੇ ਇੱਥੇ ਪਾਣੀ ਪੀਂਦੇ ਆ। ਪੈਰਾਂ ਦੇ ਨਿਸ਼ਾਨ ਦੱਸਦੇ ਆ ਕਿ ਉਹ ਰਾਤ ਨੂੰ ਇੱਥੇ ਆ ਕੇ ਘੁੰਮਦੇ ਆ।
ਭਾਜੀ, ਮੈਨੂੰ ਵੀ ਲਗਭਗ 1.5 ਸਾਲ ਹੋ ਗਿਆ ਭਾਜੀ ਜੰਗਲ 'ਚ ਇੱਥੇ ਰਹਿੰਦੇ ਨੂੰ।
ਹਾਂਜੀ।
ਤੇ ਮੈਂ ਨਾ ਭਾਜੀ ਪਾਣੀ ਦਾ ਕੋਈ ਸਰੋਤ ਨਹੀਂ ਹੋਰ ਦੇਖਿਆ ਇਸ ਤੋਂ ਇਲਾਵਾ।
ਅੱਛਾ ਜੀ।
ਤੇ ਲਗਭਗ ਸਾਰੀਆਂ ਭਾਜੀ ਚੋਆਂ ਜਿਹੜੀਆਂ ਸੁੱਕੀਆਂ ਪਈਆਂ ਜਿੱਦਾਂ।
ਬਿਲਕੁਲ ਜੀ।
ਤੇ ਇੱਕ ਹੀ ਮੈਨੂੰ ਇੱਕ ਮਾਤਰ ਇਹ ਦਿਸੀ ਆ ਵੀ ਜਿਹੜਾ ਪਾਣੀ ਇੰਨੇ ਪ੍ਰੈਸ਼ਰ ਨਾਲ ਆ ਰਿਹਾ ਆ।
ਜੀ।
ਤੇ ਇਹ ਕੁਦਰਤ ਸੋਚ ਰਹੀ ਆ ਭਾਜੀ।
ਸੋਚਦੀ ਆ ਜੀ।
ਬੰਦਾ ਨਹੀਂ ਸੋਚਦਾ।
ਬਿਲਕੁਲ ਜੀ।
ਕੁਦਰਤ ਸੋਚਦੀ ਆ।
ਆਹ ਦੇਖ ਲਓ, ਬੰਦੇ ਦੇ ਕੰਮ ਦੇਖ ਲਓ, ਬੰਦਾ ਇੱਥੇ ਲੋਕੀ ਆਉਂਦੇ ਆ, ਲੋਕਾਂ ਨੇ ਕਾਗਜ਼ ਸਿੱਟ ਤੇ ਆ।
ਹਾਂ।
ਇਹ ਫੇਰ ਇਹ ਤੋਂ ਵੱਡੀ ਬੇਵਕੂਫੀ ਹੋਰ ਕੀ ਹੋ ਸਕਦੀ ਆ ਕਿ ਆਹ ਨਹਾਏ ਆ ਇੱਥੇ, ਕਲੀਨਿਕ ਪਲੱਸ ਦੇ ਸ਼ੈਂਪੂਆਂ ਦੇ ਪਾਊਚ ਸੁੱਟੇ ਪਏ ਆ, ਲਕਸ, ਮਤਲਬ ਹੈ ਨਹੀਂ, ਅਕਲ ਨਹੀਂ ਹੈਗੀ ਲੋਕਾਂ ਨੂੰ ਕਿ ਜਾਨਵਰ ਵਾਲਾ ਵੀ ਪਾਣੀ ਪੀਣ ਵਾਸਤੇ ਖਰਾਬ ਕਰ ਰਹੇ ਆ, ਜਿਹੜਾ ਕਿ ਇੰਨਾ ਸ਼ੁੱਧ ਵਾ। ਤਾਂ ਵੀਰੇ, ਫਿਰ ਜਿਹੜੇ ਜਾਨਵਰ ਆ ਇੱਥੇ, ਉਹ ਤਕਰੀਬਨ ਆਉਂਦੇ ਹੋਣਗੇ?
ਹਾਂ, ਬਿਲਕੁਲ ਭਾਜੀ।
ਹਨਾ?
ਇੱਕੋ ਇੱਕ ਭਾਜੀ ਸਰੋਤ ਆ ਪਾਣੀ ਦਾ।
ਇੱਕੋ ਇੱਕ ਸਰੋਤ ਆ।
ਇੱਕੋ ਇੱਕ ਸਰੋਤ ਆ ਤੇ ਲਗਭਗ ਮੇਰੇ ਖਿਆਲ ਸਾਰੇ ਜਾਨਵਰ ਇੱਥੇ ਆਉਂਦੇ ਹੋਣੇ ਭਾਜੀ। ਤੇ ਬਾਕੀ ਜਾਨਵਰ ਤਾਂ ਭਾਜੀ ਜੰਗਲ ਵਿੱਚ ਬਹੁਤ ਆ ਜਿੱਦਾਂ।
ਤੁਸੀਂ ਦੱਸੇ, ਤੁਸੀਂ ਦੇਖੇ ਸੀ ਬੱਚੇ ਜਾਨਵਰ?
ਭਾਜੀ, ਬਾਘ ਦੇ ਬੱਚੇ ਦੇਖੇ, ਬਾਘ ਖੁਦ ਦੇਖਿਆ ਭਾਜੀ ਮੈਂ।
ਅੱਛਾ ਜੀ।
ਹਾਂਜੀ।
ਭਾਜੀ, ਲੋਕੀ ਕਹਿੰਦੇ ਆ ਕਿ ਤੇਂਦੂਆ ਤੇ ਜਿਹੜਾ ਬਾਘ ਵਾ, ਮਤਲਬ ਆਪਣੇ ਇੱਥੇ ਬਾਘ ਹੈ ਨਹੀਂ ਹੁਸ਼ਿਆਰਪੁਰ ਚ, ਜੰਗਲ ਚ।
ਹਾਂਜੀ। ਭਾਜੀ, ਦੋ ਜਾਨਵਰ ਆ ਇੱਥੇ।
ਅੱਛਾ ਜੀ।
ਇੱਕ ਜਿਹਨੂੰ ਤੇਂਦੂਆ ਕਹਿੰਦੇ ਆ, ਜਿਹਦੇ ਗੋਲ ਗੋਲ ਡੱਬੇ ਆ।
ਅੱਛਾ ਜੀ।
ਇੱਕ ਧਾਰੀਆਂ ਵਾਲਾ ਜਾਨਵਰ ਆ ਭਾਜੀ।
ਅੱਛਾ ਜੀ।
ਉਹਨੂੰ ਬਾਘ ਕਹਿੰਦੇ, ਸ਼ਾਇਦ ਉਹਨੂੰ ਚੀਤਾ ਕਹਿੰਦੇ ਆ।
ਉਹਨੂੰ ਚੀਤਾ ਕਹਿੰਦੇ ਆ।
ਚੀਤਾ ਕਹਿੰਦੇ ਆ।
ਹਾਂ, ਬਿਲਕੁਲ।
ਅੱਛਾ, ਜਿਹੜਾ ਮੈਂ ਕਹਿੰਦਾ ਬੰਗਾਲੀ ਟਾਈਗਰ ਹੁੰਦਾ, ਜਿਹੜੇ ਬਾਘ ਵੱਡੇ ਹੁੰਦੇ, ਸ਼ਾਇਦ ਉਹ ਤਾਂ ਮੈਨੂੰ ਲੱਗਦਾ ਨਹੀਂ ਹੈਗੇ।
ਉਹ ਨਹੀਂ ਹੈਗੇ ਵੀਰੇ।
ਉਹ ਭਾਈ ਜ਼ਿਆਦਾ ਖਤਰਨਾਕ ਆ।
ਪਰ ਬਾਘ ਹੈਗਾ ਆ ਇੱਥੇ।
ਹਾਂ, ਬਾਘ ਹੈਗਾ ਆ।
ਬਾਘ ਹੈਗਾ ਆ, ਲੋਕਾਂ ਨੂੰ ਇਸ ਚੀਜ਼ ਦਾ
ਉਹ ਬਾਘ ਦੀ ਇੱਕ ਪ੍ਰਜਾਤੀ ਆ ਜਿੱਦਾਂ।
ਹਾਂਜੀ।
ਥੋੜੇ ਹਲਕੇ ਹੋਣਗੇ, ਜਿਹੜੇ ਵੱਡੇ ਬੰਗਾਲੀ ਟਾਈਗਰ, ਉਹ ਜ਼ਿਆਦਾ ਤਾਕਤਵਰ ਹੁੰਦੇ ਆ।
ਬਿਲਕੁਲ।
ਉਹਦੇ ਮੁਕਾਬਲੇ ਥੋੜਾ ਜਿਹਾ ਇਹ ਘੱਟ ਆ ਤੇ ਹੈ, ਪਰ ਜਾਨਵਰ ਹੈ, ਇਹ ਨਹੀਂ ਹਾਂ।
ਜਾਨਵਰ ਹੈਗਾ ਜੀ। ਆਹ ਪੈਰਾਂ ਦੇ ਨਿਸ਼ਾਨ ਦੇਖ ਲਓ ਜੀ, ਜੇ ਕਿਸੇ ਦੇ ਪਛਾਣ ਦੇ ਵਿੱਚ ਹੈਗੇ ਆ, ਜਿਹੜੇ ਜਾਨਵਰ ਇੱਥੇ ਪਾਣੀ ਪੀਣ ਆਉਂਦੇ ਆ। ਭਾਜੀ, ਕੋਈ ਮੁਸ਼ਕ ਨਹੀਂ ਪਾਣੀ ਦੇ ਵਿੱਚੋਂ। ਹਾਂਜੀ, ਬਿਲਕੁਲ ਸਾਫ਼ ਸੁਥਰਾ ਪਾਣੀ ਆ।
ਬਿਲਕੁਲ, ਉਹ ਫਿਲਟਰ ਵਾਲਾ, ਫਿਲਟਰ ਨੂੰ ਹੀ ਮਾਤ ਦਿੰਦਾ ਇਹ।
ਫਿਲਟਰ ਵਾਲਾ ਪਾਣੀ ਆ ਮਤਲਬ। ਮਾਤ ਦਿੰਦਾ ਪਿਆ ਹਾਂ, ਕਿਤੇ ਵਧੀਆ, ਨਾਲ ਠੰਡਾ ਬਰਫ਼ ਵਾਂਗ ਇੰਨੀ ਗਰਮੀ ਦੇ ਵਿੱਚ।
ਜਿਹੜੇ ਆਪਾਂ ਮਤਲਬ ਘਰਾਂ 'ਚ RO ਲਾਏ ਆ ਨਾ, ਉਹਦੇ ਨਾਲੋਂ ਕਿਤੇ ਵਧੀਆ ਚੀਜ਼ ਆ। ਭਾਜੀ। ਹਾਂਜੀ, ਹਾਂਜੀ ਭਾਜੀ। ਤੇ
ਚਲੋ ਜੀ, ਤੁਸੀਂ ਦੇਖ ਲਓ ਕਿ ਆਹ ਕੁਛ ਵਾ ਜੰਗਲ ਦੇ ਵਿੱਚ। ਮੇਰੇ ਵੀਰ, ਕੁਦਰਤ ਨਾਲ ਜੁੜਨ ਦੀ ਕੋਸ਼ਿਸ਼ ਕਰਿਆ ਕਰੋ। ਜੰਗਲ ਦੇ ਵਿੱਚ ਬਹੁਤ ਕੁਛ ਵਾ ਜੋ ਤੁਹਾਨੂੰ ਦੇਖਣ ਵਾਸਤੇ ਮਿਲ ਸਕਦਾ ਆ।
ਅਜੇ ਵੀਰ, ਆਪਾਂ ਪਿੰਡ ਤੋਂ ਕਿੰਨੀ ਕੁ ਦੂਰ ਆ ਗਏ ਹਾਂ?
ਭਾਜੀ, ਲਗਭਗ 10 ਕਿਲੋਮੀਟਰ ਆ ਹੀ ਗਏ ਭਾਜੀ।
ਹਨਾ?
ਹਾਂਜੀ।
ਮਤਲਬ ਜਿਹੜੇ ਮੇਂਗਰੋਵਾਲ ਦੇ ਜੰਗਲ ਵਾ, ਹੁਸ਼ਿਆਰਪੁਰ ਸਭ ਤੋਂ ਭਾਰੇ ਜੰਗਲ ਵਾ ਨਾ?
ਹਾਂਜੀ, ਹਾਂਜੀ ਭਾਜੀ।
ਤੇ ਆਪਾਂ ਇੱਕ ਵਾਰ ਦੇਖਾਂਗੇ ਉੱਪਰ ਪਾਣੀ ਕਿੱਥੋਂ ਨਿਕਲਦਾ ਆ।
ਆਜੋ ਭਾਜੀ।
ਜੇ ਆਪਾਂ ਨੂੰ ਦੇਖਣ ਵਾਸਤੇ ਮਿਲ ਜਾਵੇ ਤਾਂ। ਆਹ ਦੇਖੋ ਜੀ, ਆਹ ਪਾਈਪ ਕਿਸੇ ਵਧੀਆ ਬੰਦੇ ਨੇ ਲਾ ਤੀ ਕਿ ਚਲੋ ਪਾਣੀ ਇੱਥੋਂ ਨਿਕਲ ਕੇ ਚੰਗੀ ਤਰ੍ਹਾਂ ਵਹਾਅ ਪੈ ਜਾਵੇ। ਆਹ ਪਾਣੀ ਆਉਂਦਾ ਆ ਜੀ, ਆਵਾਜ਼ ਸੁਣ ਸਕਦੇ ਆ ਤੁਸੀਂ।
ਉੱਪਰ ਆਜੋ ਭਾਜੀ, ਉੱਪਰ ਵੀ ਹੈਗਾ, ਵਧੀਆ ਵਿਊ ਆ।
ਇਹ ਭਾਜੀ ਮੁੱਢਲੀ ਹਿੱਸਾ ਜਿੱਥੋਂ ਪਾਣੀ ਨਿਕਲਦਾ ਅੱਜ ਪਹਾੜ ਚੋਂ।
ਹਾਂਜੀ, ਹਾਂਜੀ ਭਾਜੀ।
ਹਨਾ ਜੀ?
ਉਹ ਵੀ ਆਪਾਂ ਦੇਖਣਾ ਕਿਹੜਾ ਸਰੋਤ ਆ ਜਿੱਥੋਂ।
ਬਿਲਕੁਲ ਜੀ।
ਹਾਂ, ਇਹ ਵੀ ਭਾਜੀ ਇੱਕ ਵਰਦਾਨ ਹੀ ਹੈ ਇੱਕ ਇਹ
ਵਰਦਾਨ ਆ ਜੀ, ਬਿਲਕੁਲ।
ਉਹ ਬਾਕੀ ਪਹਾੜੀਆਂ ਹੈਗੀਆਂ ਹੀ ਆ। ਆਪਾਂ ਕਿੰਨੇ ਪਹਾੜੀਆਂ ਲੰਘ ਕੇ ਆਏ ਆ, ਕੱਲੀ ਇਹੀ ਪਹਾੜੀ ਆ।
ਬਿਲਕੁਲ ਜੀ। ਉਹਨਾਂ ਤੇ ਕਿਸੇ ਦੇ ਪਾਣੀ ਆ ਦੇਖੋ, ਇਹਨਾਂ ਚੋਂ ਵੀ ਪਾਣੀ, ਪੈਰਾਂ ਚੋਂ ਜਦੋਂ ਚੱਲਦੇ ਪਏ ਤੇ ਪਾਣੀ ਆ ਇੱਥੇ।
ਪਾਣੀ ਹੈ ਇਹਦੇ ਵਿੱਚ। ਇੱਕ ਚੀਜ਼ ਭਾਜੀ ਮੈਂ ਹੋਰ ਦੇਖੀ ਹੈ।
ਹਾਂਜੀ।
ਇੱਥੇ ਦੀ ਖਾਸੀਅਤ, ਇੱਥੇ ਦੇ ਪਾਣੀ ਦੀ ਖਾਸੀਅਤ, ਇਹਦੇ ਵਿੱਚ ਨਾ ਭਾਜੀ ਥੋੜਾ ਆਇਲ ਜਿਹਾ ਆਉਂਦਾ, ਦੇਖੋ।
ਬਿਲਕੁਲ ਜੀ।
ਜਿੱਦਾਂ ਆਇਲ ਹੁੰਦਾ ਨਾ ਕਿਸੇ ਚੀਜ਼ ਦਾ, ਤੇ
ਬਿਲਕੁਲ ਵੀਰੇ।
ਕਾਫੀ
ਇਹ ਤੁਹਾਡੀ ਗੱਲ ਨੋਟ ਕਰਨ ਵਾਲੀ ਹੈ ਕਿ ਪਾਣੀ ਏਦਾਂ ਲੱਗਦਾ ਜਿੱਦਾਂ ਨਾ, ਹਾਂ, ਵੱਖਰੇ ਤਰੀਕੇ ਦਾ ਆ।
ਵੱਖਰੇ ਤਰੀਕੇ ਦਾ। ਤੇ ਕੁਛ ਸਮਾਂ ਪਹਿਲਾਂ ਭਾਜੀ ਇੱਥੇ ਨਾ ਕੋਈ ਜਿੱਦਾਂ ਬਾਹਰਲੀਆਂ ਕੰਪਨੀਆਂ ਵੀ ਆਈਆਂ ਸੀਗੀਆਂ ਆਪਣੀਆਂ ਰਿਫਾਈਨਰੀ ਮਸ਼ੀਨਾਂ ਲੈ ਕੇ।
ਅੱਛਾ ਜੀ।
ਤੇ ਉਹਨਾਂ ਨੇ ਇਹ ਚੀਜ਼ ਨੂੰ ਨੋਟ ਕੀਤਾ।
ਅੱਛਾ ਜੀ।
ਇੱਥੇ ਤੇਲ ਹੋ ਸਕਦਾ।
ਅੱਛਾ ਜੀ।
ਤੇ ਉਹਨਾਂ ਨੇ ਵੀ ਥੋੜੀ ਖੋਜ ਵਗੈਰਾ ਕੀਤੀ, ਜਿੱਦਾਂ ਮਸ਼ੀਨਾਂ ਮਸ਼ੂਨਾਂ ਲਾ ਕੇ।
ਹਾਂਜੀ।
ਪਰ ਉਹਨਾਂ ਨੂੰ ਮਿਲਿਆ ਨਹੀਂ ਜਿੱਦਾਂ ਕੁਛ, ਯਾਨੀ ਬਹੁਤੀ ਵਧੀਆ ਰਿਜ਼ਲਟ ਨਹੀਂ ਮਿਲੇ।
ਠੀਕ ਹੈ।
ਮਨਾ ਨਹੀਂ ਕੀਤਾ ਉਹਨਾਂ ਨੇ ਵੀ ਹੈ ਨਹੀਂ, ਉਹਨਾਂ ਨੂੰ ਮਤਲਬ ਉਸ ਤਰੀਕੇ ਨਾਲ ਹੀ ਜਿੱਦਾਂ ਉਹਨਾਂ ਨੂੰ ਜਿੱਦਾਂ।
ਭਾਜੀ, ਆਹੀ ਪਹਾੜਾਂ ਚੋਂ ਪਾਣੀ ਰਿਸਦਾ ਹੈ ਜੀ।
ਹਾਂਜੀ।
ਆਹ ਦੇਖ ਲਓ, ਪਹਾੜਾਂ ਦੇ ਵਿੱਚੋਂ ਇਹ ਪਾਣੀ ਰਿਸ ਕੇ ਅੱਗੇ ਜਾਂਦਾ ਹੈ ਜੀ। ਕੁਦਰਤ ਬਹੁਤ ਬੇਅੰਤ ਆ ਜੀ।
ਬਿਲਕੁਲ ਭਾਜੀ।
ਆਹ ਦੇਖੋ ਜੀ, ਬਿਲਕੁਲ ਰੇਤ ਵਾ, ਜਿੱਦਾਂ ਦੀ ਸਵਾਹ ਹੁੰਦੀ ਆ। ਆਹ ਪਹਾੜ ਚੋਂ ਪਾਣੀ ਨਿਕਲਦਾ ਹੈ ਜੀ। ਵੀਰੇ, ਏਦਾਂ ਪਾਣੀ ਆ ਨਾ ਲੋਕਾਂ ਨੇ ਹਿਮਾਚਲ ਦੇ, ਜਦੋਂ ਆਪਾਂ ਜਾਂਦੇ ਆਂ ਕਸੌਲੀ ਵੱਲ ਜਾਂ ਸ਼ਿਮਲੇ ਵੱਲ, ਜਿਹੜਾ ਪਹਾੜਾਂ ਚੋਂ ਆ, ਏਦਾਂ ਪਾਈਪਾਂ ਦੇ ਵਿੱਚੋਂ ਪਾਣੀ ਆਉਂਦਾ।
ਹਾਂਜੀ। ਹਾਂ, ਝਰਨੇ ਜਿਹੜੇ ਉੱਥੇ।
ਝਰਨੇ ਜਿਹੜੇ ਉੱਥੇ ਵਗਦੇ ਆ, ਲੋਕੀ ਕਹਿੰਦੇ ਉੱਪਰ ਝਰਨੇ ਦਾ ਪਾਣੀ ਵਿੱਚੋਂ ਨਿਕਲ ਕੇ ਆਉਂਦਾ ਜਦੋਂ ਅਸੀਂ ਜਾਂਦੇ ਆਂ ਨਾ, ਕਿਤੇ ਵੀ ਜਾਂਦੇ ਆਂ ਜਾਂ ਪਹਾੜੀ ਇਲਾਕੇ ਵੱਲ।
ਹਾਂਜੀ, ਹਾਂਜੀ।
ਤੇ ਕੁਦਰਤ ਨੇ ਇੱਥੇ ਹੀ ਦੇਖ ਲਓ, ਹਿਮਾਚਲ ਬਣਾਇਆ ਪਿਆ ਆ।
ਹਿਮਾਚਲ, ਬਿਲਕੁਲ ਭਾਜੀ।
ਤੁਸੀਂ ਦੂਸਰੀ ਗੱਲ ਦੇਖੋ, ਅਸੀਂ ਸਿਰਫ ਇਹ ਮਤਲਬ ਹੁਸ਼ਿਆਰਪੁਰ ਤੋਂ ਤਕਰੀਬਨ ਹੋਵਾਂਗੇ ਆਪਾਂ 15 ਕਿਲੋਮੀਟਰ ਦੂਰ ਹੋਵਾਂਗੇ। ਤਾਂ ਤੁਸੀਂ ਟੈਂਪਰੇਚਰ ਦਾ ਇੱਥੇ ਦੇਖੋ, ਟੈਂਪਰੇਚਰ ਦਾ ਕਿੰਨਾ ਫਰਕ ਵਾ।
ਬਿਲਕੁਲ, ਜ਼ਿਆਦਾ ਹੀ ਹੈ।
ਮਤਲਬ ਗਰਮੀ ਦਾ ਨਾਮੋ ਨਿਸ਼ਾਨ ਨਹੀਂ ਇਸ ਟਾਈਮ ਹੈਗਾ। ਸਵੇਰ ਦੇ 9 ਵਜੇ ਚੱਲੇ ਆ, ਆਪਾਂ ਸਵੇਰੇ 6, 5:30, 6 ਵਜੇ ਆਏ ਸੀਗੇ।
ਹਾਂਜੀ ਹਾਂਜੀ।
ਉਦੋਂ ਦਾ ਲੈ ਕੇ ਹੁਣ ਦਾ ਕਿੰਨਾ ਫਰਕ ਵਾ ਕਿ ਟੈਂਪਰੇਚਰ ਦੇ ਵਿੱਚ ਮਤਲਬ।
ਭਾਜੀ, ਇਸ ਕਰਕੇ ਸਾਨੂੰ ਕੁਦਰਤ ਅਵੇਅਰ ਕਰਦੀ ਆ। ਹੁਣ ਟੈਂਪਰੇਚਰ ਭਾਜੀ ਦੇਖੋ ਤਾਂ 50 ਦੇ ਲਾਗੇ ਪਹੁੰਚ ਚੁੱਕਾ ਆ।
ਹਾਂਜੀ, ਬਿਲਕੁਲ ਜੀ, ਪਹੁੰਚ ਚੁੱਕਾ ਹੈ ਜੀ।
ਤੇ ਆਪਾਂ ਜੰਗਲ 'ਚ ਖੜੇ ਆ, ਆਪਾਂ ਨੂੰ ਬਿਲਕੁਲ ਨਹੀਂ ਮਹਿਸੂਸ ਹੋ ਰਿਹਾ।
ਹਾਂਜੀ,
ਕਿਉਂਕਿ ਦਰਖਤ ਆ, ਜਿਹੜਾ ਇੱਥੇ ਵਾਤਾਵਰਨ ਆ ਬਿਲਕੁਲ ਸ਼ੁੱਧ ਆ।
ਸ਼ੁੱਧ ਵਾ ਬਿਲਕੁਲ ਜੀ।
ਤੇ ਸਾਨੂੰ ਏਸੀ ਲਾਉਣ ਦੀ ਲੋੜ ਨਹੀਂ ਭਾਜੀ ਇੱਥੇ ਜੰਗਲ ਵਿੱਚ।
ਹਾਂਜੀ,
ਤੇ ਸਾਨੂੰ ਇੱਥੋਂ ਸਿੱਖਣਾ ਚਾਹੀਦਾ ਵੀ ਸਾਨੂੰ ਜਿਹੜੇ ਆ ਦਰਖਤ, ਜਿਹੜੇ ਆ ਪੇੜ ਪੌਦੇ ਆ, ਕਿੰਨੀ ਮਾਤਰਾ 'ਚ ਸਾਨੂੰ ਆਪਣੇ ਪਿੰਡਾਂ 'ਚ ਵੀ ਲਾਉਣੇ ਚਾਹੀਦੇ ਆ, ਸ਼ਹਿਰਾਂ 'ਚ ਵੀ ਲਾਉਣੇ ਚਾਹੀਦੇ ਆ, ਤਾਂ ਕਿ ਆਉਣ ਵਾਲੇ ਸਮੇਂ 'ਚ ਸਾਡਾ ਜਿਹੜਾ ਵਾਤਾਵਰਨ ਆ ਠੰਡਾ ਹੋ ਸਕੇ।
ਉਹ ਠੰਡਾ ਹੋ ਸਕੇ, ਬਿਲਕੁਲ ਜੀ। ਤੇ ਭਾਜੀ ਇੱਕ ਗੱਲ ਹੋਰ ਕਿ ਤੁਸੀਂ ਦੇਖ ਲਓ ਜਿਹੜੇ ਪਹਾੜ ਵਾ, ਇੱਧਰ ਕੈਮਰਾ ਮਾਰਿਓ, ਇਦਾਂ ਲੱਗ ਰਿਹਾ ਜਿੱਦਾਂ ਨਾ ਇਹ ਸਵਾਹ ਮਿੱਟੀ ਨਹੀਂ ਹੁੰਦੀ, ਸਵਾਹ ਹੁੰਦੀ ਆ ਜੀ।
ਹਾਂਜੀ ਹਾਂਜੀ ਭਾਜੀ।
ਉਸ ਹਿਸਾਬ ਦਾ ਇਹ ਪਹਾੜ ਇਦਾਂ ਦਾ ਆ। ਉਹ ਸਾਹਮਣੇ ਨਿਗਾਹ ਮਾਰਿਓ, ਉਹ ਪਹਾੜ ਇਸ ਤਰ੍ਹਾਂ ਦਾ ਆ ਜਿੱਦਾਂ ਗਾਚੀ ਹੁੰਦੀ ਆ, ਅਸੀਂ ਅੱਗੇ ਗਾਚੀ ਲਾਉਂਦੇ ਹੁੰਦੇ ਸੀਗੇ ਹਨਾ ਜੀ, ਉਹਦੇ ਵਰਗੀ ਚੀਜ਼ ਵਾ ਜਿਹੜੀ ਉਹਦੇ ਵਿੱਚੋਂ ਨਿਕਲ ਰਹੀ ਆ।
ਹਾਂਜੀ ਹਾਂਜੀ।
ਮਤਲਬ ਪਹਾੜ ਦੇ ਵਿੱਚੋਂ ਹਰੇਕ ਆਪਣਾ ਆਪਣਾ ਸੋਰਸ ਕੁਦਰਤ ਨੇ ਰੱਖਿਆ ਹੋਇਆ ਆ ਕਿ ਇੱਕ ਪਹਾੜ ਇੱਕ ਹੈਗਾ ਆ ਜਿੱਦਾਂ ਦੀ ਸਵਾਹ ਹੁੰਦੀ ਆ, ਦੂਜੇ ਪਾਸੇ ਉਹ ਪੀਲੀ ਜਿੱਦਾਂ ਦੀ ਗਾਚੀ ਹੁੰਦੀ ਆ ਜੀ।
ਕੁਦਰਤ ਨੇ ਰੱਖਿਆ ਹੋਇਆ ਭਾਜੀ।
ਤੇ ਦੇਖ ਲਓ ਕੁਦਰਤ ਦੇ ਨਿਹਾਰਿਆ, ਜਾਨਵਰਾਂ ਨੇ ਭਾਜੀ ਆਪਣੀਆਂ ਖੁੱਡਾਂ ਬਣਾਈਆਂ ਹੋਈਆਂ ਆ, ਦੇਖ ਲਓ ਰਹਿਣ ਵਾਸਤੇ ਸਾਹਮਣੇ ਖੁੱਡਾਂ ਬਣਾਈਆਂ ਹੋਈਆਂ ਆ।
ਹਾਂਜੀ ਹਾਂਜੀ।
ਪਤਾ ਨਹੀਂ ਕਿਹੜਾ ਜਾਨਵਰ ਇੱਥੇ ਰਹਿੰਦਾ ਹੋਊਗਾ, ਬਟ ਇਦਾਂ ਆ ਕਿ ਉਹਨਾਂ ਆਪਣੀ ਖੁੱਡ ਤਿਆਰ ਕੀਤੀ ਹੋਈ ਆ। ਇਦਾਂ ਹੀ ਉੱਪਰ ਜਿਹੜੇ ਪਹਾੜ ਥੱਲਿਓਂ ਡਿੱਗਦੇ ਆ, ਜਿੱਥੇ ਉਹਨਾਂ ਨੂੰ ਆਪਣਾ ਰਹਿਣ ਬਸੇਰਾ ਮਿਲਦਾ ਆ, ਉਹ ਆਪਣੇ ਇੱਥੇ ਰਹਿੰਦੇ ਆ।
ਹਾਂਜੀ।
ਦਰਸ਼ਕਾਂ ਨੂੰ ਮੈਂ ਦੱਸ ਦਵਾਂ, ਇਹ ਮਿੰਗਰੋਵਾਲ ਦੇ ਜੰਗਲ ਵਾ। ਮਿੰਗਰੋਵਾਲ ਪਿੰਡ ਤੋਂ ਤਕਰੀਬਨ ਅਸੀਂ 12-13 ਕਿਲੋਮੀਟਰ ਦੂਰ ਆ ਚੁੱਕੇ ਆ। ਜੰਗਲ ਦਾ ਲਾਸਟ ਪੁਆਇੰਟ ਆ। ਇੱਥੋਂ ਹਿਮਾਚਲ 5 ਕਿਲੋਮੀਟਰ ਵਾ, ਹਿਮਾਚਲ ਦਾ ਬਾਰਡਰ 5 ਕਿਲੋਮੀਟਰ ਵਾ। ਟਾਈਮ ਅਸੀਂ ਕਹਿ ਸਕਦੇ ਹਾਂ ਕਿ ਠੰਡਾ ਏਰੀਆ ਦਰਖਤਾਂ ਨਾਲ ਹੀ ਹੁੰਦਾ ਆ, ਹੋਰ ਕਿਸੇ ਚੀਜ਼ ਨਾਲ ਨਹੀਂ ਹੁੰਦਾ। ਤੁਸੀਂ ਏਸੀ 'ਚ ਜਿੰਨਾ ਮਰਜ਼ੀ ਬਹਿ ਲਓ, ਪਰ ਜਿਹੜੀ ਫੀਲਿੰਗ ਤੁਹਾਨੂੰ ਇੱਥੇ ਆ ਕੇ ਮਿਲਦੀ ਆ, ਉਹ ਤੁਹਾਨੂੰ ਏਸੀ ਨਹੀਂ ਦੇ ਸਕਦਾ। ਆਲੇ ਦੁਆਲੇ ਪੰਛੀਆਂ ਦੀ ਝਕਨਾਹਟ ਆ, ਬਿਲਕੁਲ ਉਹਨਾਂ ਦੀ ਆਵਾਜ਼ਾਂ ਸੁਣਨ ਨੂੰ ਮਿਲਦੀਆਂ ਆ। ਸਾਹਮਣੇ ਲੋਕਾਂ ਦੇ ਪਸ਼ੂ ਆ ਜਿਹੜੇ ਆਪਣੇ ਆਪ ਆ ਜਾਂਦੇ ਆ ਤੇ ਆਪਣੇ ਆਪ ਘਰਾਂ ਨੂੰ ਚੁੱਕ ਕੇ ਚਲ ਜਾਂਦੇ ਆ, ਆਪਣਾ ਘਾਹ ਖਾ ਕੇ, ਪਾਣੀ ਪੀ ਕੇ ਮੁੜ ਕੇ ਵਾਪਸ। ਮਿਲਦੇ ਆ ਜੀ ਨੈਕਸਟ ਬਲੌਗ ਦੇ ਵਿੱਚ। ਇਹ ਸੀ ਅੱਜ ਸਾਡਾ ਬਲੌਗ, ਤੁਹਾਨੂੰ ਦਿਖਾਉਣ ਦੀ ਇਹ ਕੋਸ਼ਿਸ਼ ਕੀਤੀ ਆ ਜਿਹੜੇ ਪਰਿਵਾਰ ਜੰਗਲ ਦੇ ਵਿੱਚ ਰਹਿੰਦੇ ਆ, ਕਿੰਨਾ ਔਖਾ ਰਹਿਣਾ। ਜ਼ਰੂਰ ਔਖਾ ਆ ਜੇ ਉਹਨਾਂ ਨੂੰ ਦੁੱਖ ਤਕਲੀਫਾਂ ਹੈਗੀਆਂ ਆ ਪਾਣੀ, ਪਰ ਕੁਦਰਤ ਨੇ ਉਹਨਾਂ ਦਾ ਇੰਤਜ਼ਾਮ ਕੀਤਾ ਹੋਇਆ ਹੈ ਜੀ। ਫਿਰ ਵੀ ਬਹੁਤ ਸ਼ੇਰ ਦਿਲ ਕਹਿ ਸਕਦੇ ਆ ਜਿਹੜਾ ਪਰਿਵਾਰ ਰਹਿੰਦਾ ਆ, ਇੱਕ ਪੈਸੇ ਦੀ ਕਮੀ ਕਰਕੇ ਛੱਡ ਕੇ ਨਹੀਂ ਜਾ ਪਾ ਰਿਹਾ, ਕਿਉਂਕਿ ਉਹਨਾਂ ਤੋਂ ਪੈਸੇ ਨਹੀਂ ਹੈਗੇ ਥੱਲੇ ਘਰ ਲੈਣ ਵਾਸਤੇ। ਲੋਕੀ ਆਪਣੇ ਘਰ ਛੱਡ ਕੇ ਥੱਲੇ ਰਹਿਣ ਲੱਗ ਪਏ ਕਿ ਉਹਨਾਂ ਨੂੰ ਜਾਨਵਰ ਨਾ ਖਾਣ ਜਾਂ ਉਹਨਾਂ ਦੇ ਬੱਚੇ ਵਧੀਆ ਵਿੱਦਿਆ ਪ੍ਰਾਪਤੀ ਕਰਨ, ਤਾਂ ਕਰਕੇ ਚਲ ਗਏ ਆ। ਇਹ ਪਰਿਵਾਰ ਜਿਹੜਾ ਹੈਗਾ ਆ, ਪਿਛਲੇ ਦਾਦੇ ਪੜਦਾਦੇ ਵੀ ਇੱਥੋਂ ਰਹਿੰਦੇ ਆ, ਤਕਰੀਬਨ ਕਹਿੰਦੇ ਸਾਨੂੰ 100 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ।
ਇਹ ਪਰਿਵਾਰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਮਿਲਦੇ ਆ ਨੈਕਸਟ ਬਲੌਗ ਦੇ ਵਿੱਚ, ਤੁਹਾਨੂੰ ਦਿਖਾਵਾਂਗੇ ਕਿ ਹੋਰ ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਲੋਕਾਂ ਨੂੰ। ਇਹ ਤੋਂ ਅੱਗੇ ਵੀ ਆਪਾਂ ਜੰਗਲ 'ਚ ਜਾਵਾਂਗੇ। ਧੰਨਵਾਦ, ਸ਼ੁਕਰੀਆ ਜੀ।